ਕਰਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਇਨਕਲਾਬ ਇਨਕਲਾਬ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਬਹੁਤ ਬਹੁਤ ਧੰਨਵਾਦ।
ਜਿੰਦਾਬਾਦ! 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 ਜਿੰਦਾਬਾਦ!
ਮੇਰੀ ਵਾਰਡ 11 ਨੰਬਰ ਵਾਰਡ ਹੈ ਜੀ, ਤੇ ਮੈਂ ਸਾਰੇ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜੇਤੂ ਕਰਾਰ ਕਰਾਉਣ। ਸਭ ਤੋਂ ਵੱਡੀ ਮੁਸ਼ਕਲ ਤਾਂ ਆਪਣੀ ਸੀਵਰੇਜ ਦੀ ਹੈ, ਜੋ ਆਪਾਂ ਨੇ ਸਭ ਤੋਂ ਪਹਿਲਾਂ ਹੱਲ ਕਰਨੀ ਹੈ। ਤੇ ਸਭ ਤੋਂ ਪਹਿਲੀ ਪ੍ਰੋਬਲਮ ਆਪਣੀ ਸੀਵਰੇਜ ਦੀ ਹੈ, ਜੋ ਆਪਾਂ ਨੇ ਸਭ ਤੋਂ ਪਹਿਲਾਂ ਹੱਲ ਕਰਾਂਗੇ, ਤਾਂ ਕਿ ਸੀਵਰੇਜ ਦੀ ਪ੍ਰੋਬਲਮ ਸਭ ਤੋਂ ਪਹਿਲਾਂ ਹੱਲ ਹੋ ਸਕੇ। ਵਾਰਡ ਵਾਸੀਆਂ ਦਾ ਸਹਿਯੋਗ ਬਹੁਤ ਵਧੀਆ ਮਿਲ ਰਿਹਾ ਸਾਨੂੰ ਜੀ। ਤੇ ਉਸ ਤੋਂ ਬਾਅਦ ਅਸੀਂ ਚਾਹਾਂਗੇ ਕਿ ਸਾਡੇ ਉਰੇ ਲਾਇਬ੍ਰੇਰੀ ਵੀ ਬਣੇ ਜੀ ਇੱਕ, ਤਾਂ ਕਿ ਬੱਚੇ ਜਿਹੜੇ ਨਸ਼ੇ ਪੱਤੇ ਤੋਂ ਕਰਦੇ ਨੇ ਤੇ ਹੋਰ ਉਹ ਕਰਦੇ ਨੇ, ਤੇ ਉਹ ਲਾਇਬ੍ਰੇਰੀ 'ਚ ਜਾ ਕੇ ਵਧੀਆ ਪੁਸਤਕਾਂ ਪੜ੍ਹ ਕੇ ਤਾਂ ਕਿ ਉਹਨਾਂ ਨੂੰ ਵਧੀਆ ਸਿੱਖਿਆ ਮਿਲ ਸਕੇ।
ਮੈਂ ਸਾਬਕਾ ਕੌਂਸਲਰ ਪਰਮਿੰਦਰ ਕੌਰ, ਵਾਰਡ ਨੰਬਰ 11 ਤੋਂ। ਪਹਿਲਾਂ ਇਹ ਵਾਰਡ ਨੰਬਰ 10 ਹੁੰਦਾ ਸੀਗਾ, ਜਿੱਥੋਂ ਮੈਂ ਤਿੰਨ ਵਾਰ ਕੌਂਸਲਰ ਰਹੀ ਹਾਂ ਲਗਾਤਾਰ 2005 ਤੋਂ ਲੈ ਕੇ। ਤੇ ਇਹ ਵਾਰਡ ਹੈ ਜਿਹੜੀ ਬਹੁਤ ਹੀ ਸਿਆਣੀ ਤੇ ਸਮਝਦਾਰ ਵਾਰਡ ਹੈ। ਇਹ ਹਮੇਸ਼ਾ ਹੀ ਚੰਗੇ ਤੇ ਸਮਝਦਾਰ ਕੈਂਡੀਡੇਟ ਨੂੰ ਚੁਣਦੀ ਰਹੀ ਹੈ। ਤੇ ਹੁਣ ਮੈਨੂੰ ਮਾਣ ਹੈ ਵੀ ਇਹ ਆਉਣ ਵਾਲੀ 21 ਤਰੀਕ ਨੂੰ ਗੁਰਜੀਤ ਕੌਰ ਨੂੰ ਤੇ ਜਿਤਾਉਣਗੇ, ਝਾੜੂ ਤੇ ਮੋਹਰ ਲਾਉਣਗੇ। ਸਾਡੀ ਸਾਰਿਆਂ ਦੀ, ਬੇਸ਼ੱਕ ਅਸੀਂ ਜਿਸ ਵੀ ਪਾਰਟੀ ਨਾਲ ਹੋਈਏ, ਪਰ ਸਾਡੀ ਵਾਰਡ ਦਾ ਹਮੇਸ਼ਾ ਇਹੀ ਰਿਹਾ ਕਿ ਅਸੀਂ ਹਮੇਸ਼ਾ ਕੈਂਡੀਡੇਟ ਨੂੰ ਦੇਖਦੇ ਹਾਂ ਤੇ ਆਪਣਾ ਭਾਈਚਾਰਾ ਬਣਾ ਕੇ ਰੱਖਦੇ ਹਾਂ। ਔਰ ਸਾਨੂੰ ਪੂਰਾ ਮਾਣ ਹੈ, ਵਿਸ਼ਵਾਸ ਹੈ ਮੈਨੂੰ ਵੀ ਜਿਸ ਤਰ੍ਹਾਂ ਮੈਨੂੰ ਜਿਤਾਉਂਦੇ ਰਹੇ ਆ, ਹੁਣ ਇਹ ਗੁਰਜੀਤ ਕੌਰ ਖੰਗੂੜਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਗੇ। ਤੇ 21 ਤਰੀਕ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਲੱਗ ਗਿਆ, ਅੱਜ ਜਿਹੜਾ ਸਾਡੀ ਵਾਰਡ ਨੇ ਜਿਹੜਾ ਉਹ ਫਤਵਾ ਦੇ ਹੀ ਦਿੱਤਾ ਹੈ ਗੁਰਜੀਤ ਕੌਰ ਦੇ ਹੱਕ ਦੇ ਵਿੱਚ।
ਆਏ ਨੇ। ਤੁਹਾਡਾ ਕਿਸੇ ਦੇ ਪੈਸਾ ਲੱਗਾ ਜੀ ਕਿਸੇ ਦਾ? ਜਾਂਦੇ ਹੋ ਜੀ ਮੁਹੱਲਾ ਕਲੀਨਿਕ 'ਚ? ਪੈਸਾ ਤਾਂ ਨਹੀਂ ਨਾ ਲੱਗਦਾ? ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀਗਾ ਅਸੀਂ ਹੈਲਥ ਤੇ ਐਜੂਕੇਸ਼ਨ ਤੇ ਕੰਮ ਕਰਾਂਗੇ। ਫਿਰ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਸਿੱਖਿਆ ਨੂੰ ਪ੍ਰਮੋਟ ਕਰਾਂਗੇ। ਤੁਹਾਡੇ ਘੱਗਾ ਦੇ ਵਿੱਚ ਸਕੂਲ ਆਫ ਐਮੀਨੈਂਸ ਦਿੱਤਾ, ਜਿਹਦੇ ਵਿੱਚ 50-50 ਕਿਲੋਮੀਟਰ ਤੋਂ ਬੱਚੇ ਇੱਥੇ ਪੜ੍ਹਾਈ ਕਰਨ ਆਉਂਦੇ ਨੇ ਔਰ ਆਪਣੇ ਨਾਲ ਲੱਗਦਾ ਹਰਿਆਣਾ, ਉੱਥੋਂ ਦੇ ਵੀ ਬੱਚੇ ਨੇ ਜਿਹੜੇ ਇੱਥੇ ਐਡਮਿਸ਼ਨਾਂ ਲੈ ਰਹੇ ਨੇ। ਤੁਹਾਨੂੰ ਹੁਣ ਪਟਿਆਲੇ, ਸਮਾਣੇ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਉਹ ਇਸੇ ਸਕੂਲ ਦੇ ਵਿੱਚ ਮਿਲਣਗੀਆਂ। ਫਿਰ ਮੈਨੂੰ ਇਸੇ ਟੀਮ ਨੇ ਕਿਹਾ ਕਿ ਸਾਡੇ ਕੋਈ ਦੁੱਖ ਸੁੱਖ ਦੇ ਵਿੱਚ ਕੋਈ ਪ੍ਰੋਗਰਾਮ ਕਰਨ ਨੂੰ ਸਾਡੇ ਜਗ੍ਹਾ ਹੈ ਨਹੀਂ।
ਅਸੀਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਕਈ ਵਾਰੀ ਗੁਰੂ ਘਰ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਹੋ ਜਾਂਦੇ ਨੇ, ਸਾਨੂੰ ਉੱਥੇ ਵੀ ਦਿੱਕਤਾਂ ਆਉਂਦੀਆਂ ਨੇ। ਤਾਂ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਇਸੇ 11 ਨੰਬਰ ਵਾਰਡ ਦੇ ਵਿੱਚ ਜਿਹੜਾ ਉਹ ਮੈਨੂੰ ਲੱਗਦਾ ਸਵਾ ਕਿੱਲੇ ਦੇ ਕਰੀਬ ਜਿਹੜੀ ਜਗ੍ਹਾ ਹੈ, ਉਹਦੇ ਵਿੱਚ ਤੁਹਾਨੂੰ ਕਮਿਊਨਿਟੀ ਹਾਲ ਹੈ ਜਿਹੜਾ ਉਹ ਬਣਾ ਕੇ ਦਿੱਤਾ। ਸੋ ਫਿਰ ਮੈਨੂੰ ਇਹਨਾਂ ਨੇ ਕਿਹਾ ਕਿ ਜੀ ਆਮ ਛੋਟੇ ਛੋਟੇ ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਪਾਰਕਾਂ ਹੁੰਦੀਆਂ ਨੇ, ਤੁਸੀਂ ਸਾਡੇ ਘੱਗੇ ਨੂੰ ਪਾਰਕ ਦੇ ਦਿਓ। 20 ਲੱਖ ਰੁਪਏ ਦੀ ਲਾਗਤ ਦੇ ਨਾਲ ਤੁਹਾਡੀ ਉਹ ਜਿਹੜੀ ਉਹ ਪਾਰਕ ਬਣਾ ਕੇ ਦਿੱਤੀ। CCTV ਕੈਮਰੇ ਜਿਹੜੇ ਨੇ ਉਹ ਲਗਵਾ ਕੇ ਦਿੱਤੇ। ਬਾਕੀ ਦੇ ਜਿਹੜੇ ਕੰਮ ਹੈਗੇ ਨੇ ਉਹ ਵੀ ਤੁਹਾਡੇ ਨਾਲ ਵਾਅਦਾ ਹੈ। ਤੁਸੀਂ ਸਾਡਾ 21 ਤਰੀਕ ਨੂੰ ਕੈਂਡੀਡੇਟ ਹੈ ਜਿਹੜਾ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਗਾ ਕੇ ਉਹਨੂੰ ਵੋਟਾਂ ਪਾਓ। ਤੁਹਾਡੇ ਨਾਲ ਮੈਂ ਵਾਅਦਾ ਕਰਦਾ ਕਿ ਜਿਹੜੇ ਵੀ ਰੁਕੇ ਹੋਏ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਮੈਂ ਪੂਰੇ ਕਰੂੰਗਾ। ਇਹ ਮੈਂ ਵਾਅਦਾ ਕਰਦਾ ਤੁਹਾਡੇ ਨਾਲ। ਔਰ ਇੱਕ ਮੇਰੀ ਬੇਨਤੀ ਹੋਰ ਹੈ ਤੁਹਾਡੇ ਚਰਨਾਂ ਦੇ ਵਿੱਚ, ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਜੇ ਪਾਰਟੀ ਦਾ ਕੈਂਡੀਡੇਟ ਚੁਣ ਲਾਂਗੇ ਤਾਂ ਸਾਡੇ ਕੰਮ ਨੇ ਜਿਹੜੇ ਉਹ ਸੌਖੇ ਹੋ ਜਾਣਗੇ, ਕਿਉਂਕਿ ਸਰਕਾਰ MC ਤੋਂ ਲੈ ਕੇ MLA ਤੋਂ ਲੈ ਕੇ ਮੁੱਖ ਮੰਤਰੀ ਤੱਕ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਜੇ ਤੁਸੀਂ ਕਿਤੇ ਭੁਲੇਖੇ ਨਾਲ, ਗਲਤੀ ਨਾਲ ਦੂਸਰਾ ਬੰਦਾ ਚੁਣ ਲਿਆ, ਉਹ ਤੁਹਾਡੇ ਕੰਮ ਨੇ ਜਿਹੜੇ ਉਹ ਰਹਿ ਜਾਣਗੇ। ਫਿਰ ਤੁਸੀਂ ਉਹਨੂੰ MC ਨੂੰ ਕਹੋਗੇ ਕਿ ਜੀ ਸਾਡੇ ਕੰਮ ਕਰਾ, ਫਿਰ ਉਹਨੇ ਕਹਿਣਾ ਜੀ ਮੇਰੀ ਨਗਰ ਕੌਂਸਲ ਦੇ ਵਿੱਚ ਸੁਣਵਾਈ ਹੈ ਨਹੀਂ, ਮੇਰੀ ਸਰਕਾਰ ਨਹੀਂ ਸੁਣਦੀ, ਮੈਂ ਤੁਹਾਡੇ ਕੰਮ ਕਿੱਥੋਂ ਕਰਾਵਾਂ? ਹੁਣ ਤਾਂ ਤੁਹਾਡੇ ਹੱਥ 'ਚ ਹੈ ਨਾ, ਅਜੇ ਤਾਂ ਦਿਨ ਪਏ ਹੋਏ ਨੇ। ਜੇ ਤੁਸੀਂ ਆਪਣੀ ਵਾਰਡ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਉਣਾ ਚਾਹੁੰਦੇ ਹੋ ਤਾਂ ਫਿਰ ਸਾਡੇ ਕੋਲ ਸਾਫ਼ ਸੁਥਰਾ ਕੈਂਡੀਡੇਟ ਹੈਗਾ। ਔਰ ਇੱਕ ਗੱਲ ਹੋਰ, ਮੈਂ ਇੱਥੋਂ ਸਰਵੇ ਕਰਵਾਇਆ, ਕਹਿੰਦੇ ਜੀ ਜਿਹੜਾ ਬੂਟਾ ਸਿੰਘ ਹੈ ਉਹ ਥੋੜਾ ਜ਼ਿਆਦਾ ਬੋਲ ਜਾਂਦਾ। ਮੈਂ ਕਿਹਾ ਕਿਸੇ ਨਾਲ ਧੱਕਾ ਤਾਂ ਨਹੀਂ ਕਰਦਾ? ਕਹਿੰਦੇ ਜੀ ਨਹੀਂ, ਧੱਕਾ ਤੇ ਨਹੀਂ ਕਰਦਾ। ਮੈਂ ਕਿਹਾ ਕਿਸੇ ਤੇ ਝੂਠਾ ਪਰਚਾ ਕਰਵਾਇਆ ਹੋਵੇ? ਕਹਿੰਦੇ ਨਹੀਂ ਜੀ, ਝੂਠਾ ਪਰਚਾ ਵੀ ਨਹੀਂ ਕਰਾਇਆ। ਮੈਂ ਕਿਹਾ ਜੀ ਕਿਸੇ ਤੋਂ ਪੈਸੇ ਲੈ ਕੇ ਕੰਮ ਕਰਾਇਆ ਹੋਵੇ? ਕਹਿੰਦੇ ਨਾ ਜੀ, ਕਿਸੇ ਤੋਂ ਪੈਸੇ ਲੈ ਕੇ ਵੀ ਕੰਮ ਨਹੀਂ ਕਰਾਇਆ। ਮੈਂ ਕਿਹਾ ਫਿਰ ਉਹ ਸਾਫ਼ ਦਿਲ ਦਾ ਹੈ, ਕਿਉਂਕਿ ਸਾਫ਼ ਦਿਲ ਦਾ ਬੰਦਾ ਹਮੇਸ਼ਾ ਬੜਬੋਲਾ ਆਪਾਂ ਨੂੰ ਕਹਿ ਦਿੰਦਾ, ਪਰ ਉਹਦੇ ਦਿਲ 'ਚ ਪਾਪ ਨਹੀਂ ਹੁੰਦਾ। ਤੁਹਾਡੀ ਵਾਰਡ ਦੇ ਵਿੱਚ 2.5, 2.75 ਸਾਲ ਦੀ ਸਰਕਾਰ ਹੋ ਗਈ, ਬੂਟੇ ਨੇ ਕਿਸੇ ਤੇ ਪਰਚਾ ਤਾਂ ਨਹੀਂ ਨਾ ਕਰਵਾਇਆ ਜੀ?
ਨਾ ਜੀ।
ਕਿਸੇ ਦਾ ਮੋਟਰਸਾਈਕਲ, ਗੱਡੀ ਤਾਂ ਨਹੀਂ ਨਾ ਬੌਂਡ ਕਰਵਾਈ ਜੀ? ਕਿਸੇ ਤੋਂ ਪੈਸਾ ਤਾਂ ਨਹੀਂ ਲਿਆ ਜੀ? ਬੂਟਾ MC ਵੀ ਹੈ ਨਹੀਂ ਸੀ, ਦੋ ਗਲੀਆਂ ਬਣਾਤੀਆਂ ਉਹਨੇ।
ਜੇ ਉਹ ਇੰਨਾ ਮਾੜਾ ਹੁੰਦਾ, ਨਾ ਤਾਂ ਤੁਹਾਡੀਆਂ ਗਲੀਆਂ ਬਣਾਉਂਦਾ ਤੇ ਨਾ ਹੀ ਇੱਥੇ ਜਿਹੜਾ ਕਮਿਊਨਿਟੀ ਹਾਲ ਹੈ ਉਹ ਬਣਾਉਣਾ ਸੀਗਾ। ਧੱਕੇ ਨਾਲ ਮੇਰੇ ਤੋਂ ਲੈ ਕੇ ਆਇਆ, ਕਹਿੰਦੇ ਨਾ ਸਾਡੀ ਵਾਰਡ ਨੂੰ ਬਹੁਤ ਇਸ ਦੀ ਜ਼ਰੂਰਤ ਹੈਗੀ ਹੈ, ਸਾਨੂੰ ਕਮਿਊਨਿਟੀ ਹਾਲ ਦਿਓ। ਆਹ ਦੋ ਕੰਮ ਉਹਨੇ ਬਿਨਾਂ MC ਤੋਂ ਕਰੇ ਨੇ, ਦੋ ਗਲੀਆਂ ਬਣਾਈਆਂ ਔਰ ਕਮਿਊਨਿਟੀ ਹਾਲ ਬਣਾਇਆ। ਤੇ ਜੇ ਬੂਟਾ ਇਹੀ ਬੜਬੋਲਾ MC ਬਣ ਗਿਆ, ਤਾਂ ਇਹ ਤਾਂ ਮੇਰੇ ਤੋਂ ਧੱਕੇ ਨਾਲ ਕੰਮ ਲਿਆ ਕਰੂਗਾ ਕਿ ਜੀ ਸਾਡੀ ਵਾਰਡ ਦੇ ਕੰਮ ਨੇ, ਕਰੋ। ਸੋ ਐਦਾਂ ਦੇ ਬੰਦਿਆਂ ਦੀ ਤਾਂ ਸਾਨੂੰ ਲੋੜ ਹੈ, ਐਦਾਂ ਦੇ ਬੰਦਿਆਂ ਦੀ ਸਾਨੂੰ ਲੋੜ ਹੈ ਜਿਹੜਾ ਬੇਝਿਜਕ ਹੋ ਕੇ ਕਿਸੇ MLA ਕੋਲ, ਮੰਤਰੀ ਕੋਲ ਆਪਣੀ ਵਾਰਡ ਦੀ, ਆਪਣੇ ਲੋਕਾਂ ਦੀ ਗੱਲ ਰੱਖੇ ਕਿ ਨਾ ਭਾਈ, ਮੇਰੀ ਵਾਰਡ ਦਾ ਕੰਮ ਹੋਣ ਵਾਲਾ, ਉਹਨਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਕੰਮ ਕਰਕੇ ਦਿਓ। ਤਾਂ ਫਿਰ ਐਦਾਂ ਦੇ ਬੰਦੇ ਧੱਕੇ ਨਾਲ ਲੀਡਰਾਂ ਤੋਂ ਕੰਮ ਜਿਹੜੇ ਉਹ ਲੈਣਾ ਜਾਣਦੇ ਨੇ। 2.5, 2.75 ਸਾਲ ਦੀ ਸਰਕਾਰ ਹੋ ਗਈ, ਤੁਹਾਨੂੰ ਇੱਥੇ ਥਾਣੇ ਵਾਲਿਆਂ ਨੇ ਤਾਂ ਨਹੀਂ ਨਾ ਤੰਗ ਕੀਤਾ? ਕਿਸੇ ਦਾ ਮੋਟਰਸਾਈਕਲ ਬਾਉਂਡ ਜਾਂ ਕਿਸੇ ਦਾ ਚਲਾਨ ਤਾਂ ਨਹੀਂ ਨਾ ਕੱਟਿਆ? ਤੇ ਅੱਜ ਤੋਂ 3 ਸਾਲ ਪਹਿਲਾਂ ਕੀ ਹੁੰਦਾ ਸੀਗਾ? ਇਸੇ ਘੱਗੇ ਥਾਣੇ ਦੇ ਅੱਗੇ ਇੱਕ ਪੱਕਾ ਨਾਕਾ ਲੱਗਦਾ ਹੁੰਦਾ ਸੀਗਾ, ਚਾਹੇ ਉਹ ਘੱਗੇ ਦਾ ਹੈ, ਚਾਹੇ ਲਾਗੇ ਤਾਗੇ ਪਿੰਡਾਂ ਦਾ ਹੈ। ਮੋਟਰਸਾਈਕਲ ਬਾਉਂਡ ਤੇ ਚਲਾਨ ਪੱਕਾ ਹੋਣਾ ਹੀ ਹੋਣਾ ਹੈ। ਸੋ ਮੇਰੀ ਬੇਨਤੀ ਹੈ ਕਿ ਆਉਣ ਵਾਲੀ 21 ਤਰੀਕ ਨੂੰ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਗਾ ਕੇ ਸਾਡੇ ਕੈਂਡੀਡੇਟ ਨੂੰ ਉਸ ਨਗਰ ਕੌਂਸਲ ਦੇ ਵਿੱਚ ਭੇਜੋ। ਔਰ ਇੱਕ ਤੁਹਾਡੇ ਨਾਲ ਹੋਰ ਵਾਅਦਾ ਕਰਦਾ, 11 ਨੰਬਰ ਵਾਰਡ ਦੇ ਵਿੱਚੋਂ ਕਦੇ ਕੋਈ ਪ੍ਰਧਾਨ ਤਾਂ ਨਹੀਂ ਬਣਿਆ ਜੀ? ਨਹੀਂ ਨਾ ਬਣਿਆ। ਪ੍ਰਧਾਨ ਕੋਲ ਦੁੱਗਣੀ ਪਾਵਰ ਹੁੰਦੀ ਹੈ, ਚਾਹੇ ਬਾਕੀ ਵਾਰਡਾਂ ਦੇ ਕੰਮ ਰਹਿ ਜਾਣ, ਉਹ ਆਪਣੀ ਵਾਰਡ ਨੂੰ ਪਹਿਲ ਦਿੰਦਾ ਹੈ। ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਕੇ ਜਾਂਦਾ ਕਿ ਜੇ ਤੁਸੀਂ 11 ਨੰਬਰ ਵਾਰਡ ਦੇ ਵਿੱਚੋਂ, 13 ਵਾਰਡਾਂ ਨੇ, ਇੱਕ ਵਾਰਡ ਕਲੀਅਰ ਹੋ ਗਈ, 12 ਵਾਰਡਾਂ ਰਹਿ ਗਈਆਂ, ਜੇ ਤੁਸੀਂ ਆਪਣੇ ਕੈਂਡੀਡੇਟ ਨੂੰ 11 ਨੰਬਰ ਵਾਰਡ ਦੇ ਵਾਲੇ ਨੂੰ ਸਭ ਤੋਂ ਵੱਧ ਵੋਟਾਂ ਨਾਲ ਜਿਤਾਓਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਪ੍ਰਧਾਨ ਬਣਾਊਂਗਾ।
ਬੋਲੇ ਸੋ ਨਿਹਾਲ।
ਹੁਣ ਇਹ ਤੁਹਾਡੇ ਹੱਥ 'ਚ ਹੈ ਕਿ ਪ੍ਰਧਾਨ ਤੁਸੀਂ 11 ਵਾਲੇ ਨੂੰ ਬਣਾਉਣਾ ਕਿ ਜਾਂ 12-13 ਵਾਲਿਆਂ ਨੂੰ ਬਣਾਉਣਾ ਜਾਂ ਇੱਕ ਦੋ ਵਾਲਿਆਂ ਨੂੰ ਬਣਾਉਣਾ। ਜਿੱਤਣੇ ਸਾਰੇ ਹੀ ਨੇ, 13 ਦੇ 13 ਜਿੱਤਣਗੇ, ਪਰ ਜਿਹੜਾ ਵੱਧ ਵੋਟਾਂ ਲੈ ਗਿਆ ਉਹਨੂੰ ਪ੍ਰਧਾਨ ਬਣਾ ਦਾਂਗੇ। ਉਹ ਫਿਰ ਵਾਰਡ ਦੇ ਜਿਹੜੇ ਕੰਮ ਨੇ ਆਟੋਮੈਟਿਕ ਜਿਹੜੇ ਉਹ ਵੱਧ ਹੁੰਦੇ ਨੇ। ਇਹ ਹੁਣ ਤੁਹਾਡੇ ਹੱਥ 'ਚ ਹੈ।
ਬਣਾਵਾਂਗੇ।
ਇਹ ਹੁਣ ਤੁਹਾਡੇ ਹੱਥ 'ਚ ਹੈ, ਕਿਉਂਕਿ ਮੈਂ ਪਹਿਲਾਂ ਵਾਲੀਆਂ ਸਿਆਸਤਾਂ ਜਿਹੜੀਆਂ ਉਹ ਦੇਖੀਆਂ ਹੋਈਆਂ ਨੇ ਕਿ ਜੇ ਕਿਸੇ ਨੇ ਪ੍ਰਧਾਨ ਬਣਨਾ ਹੋਵੇ ਤਾਂ ਥੈਲੀਆਂ ਲੈ ਕੇ ਘਰਾਂ ਨੂੰ ਤੁਰ ਪੈਂਦੇ ਸੀ। ਵੀਡੀਓ ਵੀ ਵਾਇਰਲ ਹੋਈਆਂ ਹੋਈਆਂ, ਤੁਹਾਡੇ ਘੱਗਾ 'ਚੋਂ ਹੋਈਆਂ, ਮੈਂ ਤਾਂ ਕਰੀਆਂ ਹੀ ਨਹੀਂ।
ਅਸੀਂ ਗਵਾਹ ਬੈਠੇ ਹਾਂ ਜੀ।
ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਸਭ ਤੋਂ ਵੱਧ ਵੋਟਾਂ ਲੈਣ ਵਾਲੇ ਨੂੰ ਪ੍ਰਧਾਨ ਬਣਾਊਂਗਾ ਔਰ ਬਿਨਾਂ ਪੈਸੇ ਤੋਂ ਬਣਾਊਂਗਾ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਮਨ ਬਣਾਇਆ ਹੋਇਆ ਜੀ ਸਾਰਿਆਂ ਨੇ?
ਹਾਂਜੀ।
ਫਿਰ ਦੋਨੇ ਹੱਥ।